ਰਾਤ ਨੂੰ ਸੌਣ ਵੇਲੇ ਆਪਣੇ ਘਰ ਨੂੰ ਜਿੰਦੇ ਕੁੰਡੇ ਲਗਾ ਕੇ ਰੱਖੋ ਅਤੇ ਆਪਣੇ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਦੁਸ਼ਮਣਾਂ ਤੋਂ ਖਿਆਲ ਵੀ ਰੱਖੋ। ਰੱਬ ਨਾ ਕਰੇ ਕਿਤੇ ਐਵੇਂ ਨਾ ਹੋ ਜਾਵੇ ਕਿ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਦੁਸ਼ਮਣ ਤੁਹਾਡੇ ਪਰਿਵਾਰ ਦਾ ਨੁਕਸਾਨ ਕਰ ਦੇਣ। ਜੀ ਹਾਂ, ਅਜਿਹਾ ਇੱਕ ਮਾਮਲਾ amritsar ਦੇ ਮਜੀਠਾ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਗਲੀ ਨੰਬਰ ਤਿੰਨ ਦੇ ਵਿੱਚ ਸਥਿਤ ਇਸ ਘਰ ਦੇ ਵਿੱਚ ਦਿਨ ਵੀਰਵਾਰ ਤੜਕਸਾਰ ਹੀ ਦੁਸ਼ਮਣ ਬਜ਼ੁਰਗ ਦੇ ਨਾਲ ਘਰ ਵਿੱਚ ਵੜ ਕੇ ਅਜਿਹਾ ਕਾਰਾ ਕਰ ਗਏ ਕਿ ਜਿਸ ਨੂੰ ਦੇਖ ਆਂਢ ਗੁਆਂਢ ਦੇ ਲੋਕਾਂ ਦੇ ਸਾਹ ਸੁੱਕ ਗਏ। ਜਿਸ ਤੋਂ ਬਾਅਦ ਸੂਚਨਾ ਮਿਲਣ ਤੇ ਪੁਲਿਸ ਦੀਆਂ ਗੱਡੀਆਂ ਭਰ ਕੇ ਘਰ ਵਿੱਚ ਪਹੁੰਚ ਗਈਆਂ, ਜੋ ਕਿ ਹੁਣ ਸਕਾਟ ਡੌਗ ਵੀ ਪਹੁੰਚੀ ਹੈ, ਜੋ ਕਿ ਹੁਣ ਜਾਂਚ ਦੇ ਵਿੱਚ ਜੁਟ ਚੁੱਕੀ ਹੈ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਲਾਕਾ ਨਿਵਾਸੀਆਂ ਨੇ ਜੋ ਦੱਸਿਆ, ਉਹ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਸਕਦੀ ਹੈ।
ਭਈਆ, ਇੱਥੇ ਤਿੰਨ ਸਾਢੇ ਤਿੰਨ ਵਜੇ ਦੇ ਆਏ ਹੋਏ ਸੀ। ਇਹ ਆਰੀ ਵਗੈਰਾ ਕੱਟਣ ਦੀ ਆਵਾਜ਼ ਬੈਕ ਸਾਈਡ ਤੇ ਆ ਰਹੀ ਸੀ।
ਜੀ।
ਤੇ ਇਸ ਤੋਂ ਬਾਅਦ ਚਾਰ ਸਵਾ ਚਾਰ ਵਜੇ ਕੋਈ ਅ, ਬੰਦਾ ਆਇਆ ਹੈ ਤੇ ਅ, ਲੜਕਾ ਆਇਆ, ਉਹਨੇ ਦੋਨੋਂ ਗੇਟ ਕ੍ਰਾਸ ਕੀਤੇ ਹੈ ਔਰ ਅੰਦਰ ਆਇਆ ਤੇ ਅਸੀਂ ਵੀ ਛੱਤ ਤੋਂ ਦੇਖਣਾ ਸ਼ੁਰੂ ਕੀਤਾ ਕਿ ਸ਼ਾਇਦ ਕੋਈ ਚੋਰ ਹੈ, ਲੇਕਿਨ ਅ, ਉਹ ਉਹਨਾਂ ਨੇ ਆਪਸ 'ਚ ਕੁਝ ਕਨਸਪੀਰੇਸੀ ਕੀਤੀ ਹੈ।
ਅੱਛਾ। ਹੂੰ
ਹਾਰਡਲੀ ਜਿਹੜਾ ਕ੍ਰਾਸ ਕਰਕੇ ਆਇਆ ਸੀ ਨਾ, ਉਹ ਦਸ ਮਿੰਟ ਵੀ ਨਹੀਂ ਰੁਕਿਆ। ਕੋਈ ਗੱਲਬਾਤ ਕੀਤੀ ਹੈ ਤੇ ਉਹ ਮੁੰਡਾ ਚਲਾ ਗਿਆ ਇਸ ਤੋਂ ਬਾਅਦ।
ਹੂੰ। ਅੱਛਾ, ਦੋ ਜਣੇ ਸੀ ਟੋਟਲ?
ਅ, ਹਾਂ, ਮ- ਮ- ਬੰਦੇ ਦੋ ਸੀ, ਲੇਕਿਨ ਇੱਕ ਬੰਦਾ ਇੱਧਰੋਂ ਭੱਜਿਆ ਤੇ ਲੇਕਿਨ ਇੱਕ ਦੂਜਾ ਬੰਦਾ ਇੱਧਰੋਂ ਨਹੀਂ ਭੱਜਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਸ਼ਾਇਦ ਕਿ ਅਸੀਂ ਸਾਰੇ ਕੌਂਸ਼ੀਅਸ ਹੋ ਗਏ ਹਾਂ। ਅਸੀਂ ਡੇਢ ਦੋ ਘੰਟੇ ਗੇਟ ਖੜਕਾਉਂਦੇ ਰਹੇ ਹਾਂ, ਦੋ ਘੰਟੇ ਬੈਲਸ ਕੀਤੀਆਂ, ਫੋਨ ਬੰਦ ਸੀਗੇ ਸੀ ਸਾਰੇ।
ਮੈਡਮ, ਜਾਲੀ ਇਧਰੋਂ ਵੀ ਪਾਟੀ ਪਈ ਹੈ, ਜਾਲੀ ਉਧਰੋਂ ਵੀ ਪਾਟੀ ਪਈ, ਕੀ ਲੱਗਦਾ ਇੱਕ ਜਿਹੜਾ ਉਹ ਉੱਪਰਲੀ ਸਾਈਡ
ਜਾਲੀ ਕਿੱਥੋਂ ਪੱਟੀ ਹੈ?
ਉੱਪਰ ਰੋਸ਼ਨਦਾਨ ਤੋਂ ਹੀ।
ਤੋਂ ਮੁੱਗ ਜਿਹੜਾ ਉਹ ਵੀ ਪਾਟਾ ਪਿਆ, ਇਧਰੋਂ ਵੀ ਪਾਟੀ ਪਈ ਹੈ।
ਜੀ ਜੀ, ਉਹ ਇਹੋ ਜਿਹਾ ਇਹ ਨਹੀਂ ਪਤਾ ਜੀ।
ਤੁਹਾਨੂੰ ਕੀ ਲੱਗਦਾ ਕਿੱਧਰੋਂ ਐਂਟਰ ਹੋਏ ਹੋਣਗੇ?
ਹਾਂ,
ਕੋਈ ਸੀਸੀਟੀਵੀ ਹੈਗੀ ਕੋਈ ਇਲਾਕੇ ਦੀ?
ਹਾਂਜੀ।
ਨਹੀਂ ਜੀ।
ਭਈਆ,
ਮਾੜਾ ਮਾੜਾ ਦੱਸ ਦਿਓ, ਮਾੜਾ ਦੱਸ ਦਿਓ।
ਥੋੜਾ ਦੱਸ ਦਿਓ, ਕੋਈ ਗੱਲ ਨਹੀਂ, ਦੋ ਮਿੰਟ।
ਸੀਸੀਟੀਵੀ ਇਲਾਕੇ ਦੇ ਵਿੱਚ ਉਹ ਕੋਠੀ ਦੇ ਅੱਗੇ ਹੋਏਗੀ।
ਅੱਛਾ, ਕਿਹੜੇ ਘਰ, ਕਿਹਨਾਂ ਦਾ ਘਰ ਹੈਗਾ ਇਹ ਘਰ ਕਿਹਨਾਂ ਦਾ?
ਅ, ਹਾਂਜੀ। ਖੰਨਾ, ਵਿਜੇ ਖੰਨਾ ਜੀ ਦਾ।
ਕਿੰਨੀ ਉਮਰ ਹੈ ਜੀ ਉਹਨਾਂ ਦੀ?
ਹਾਂ, ਅਪਰੋਕਸੀਮੇਟਲੀ ਪਚੱਤਰ ਸਾਲ ਦੇ ਹੋਣਗੇ।
ਉਹ ਅਸੀਂ ਸਵੇਰੇ ਆਏ ਹਾਂ, ਬਸ ਸਵੇਰੇ ਪਤਾ ਲੱਗਾ ਸਾਨੂੰ, ਸਾਢੇ ਕੁ ਸਾਢੇ ਕੁ ਚਾਰ ਵਜੇ ਪਤਾ ਲੱਗਾ ਕਿ ਕੋਈ ਆਵਾਜ਼ ਆਈ ਹੈ, ਤੇ ਫਿਰ ਅਸੀਂ ਬੂਹਾ ਬੂਹਾ ਖੜਕਾਇਆ, ਕਿਸੇ ਨੇ ਖੋਲ੍ਹਿਆ ਨਹੀਂ ਦਰਵਾਜ਼ਾ। ਫਿਰ ਇਹ ਮਜੀਠਾ ਰੋਡ, ਗੋਪਾਲ ਨਗਰ, ਤਿੰਨ ਨੰਬਰ ਗਲੀ।
ਕਿਹੜੀ ਜਗ੍ਹਾ ਹੈ? ਹਾਂਜੀ, ਤੁਸੀਂ ਇੱਥੇ ਰਹਿੰਦੇ ਜੀ?
ਆ ਤਿੰਨ ਘਰ ਛੱਡ ਕੇ ਤਿੰਨੇ।
ਅੱਛਾ, ਤੇ ਕੀ ਗੱਲਬਾਤ, ਕੌਣ ਹੈ ਇੱਥੇ ਇਕੱਲਾ ਬੰਦਾ ਰਹਿੰਦਾ ਹੈ? ਕੀ ਗੱਲਬਾਤ ਹੈ ਇੱਥੇ?
ਇੱਥੇ ਨਾਲ ਦੇ ਘਰ ਵੀ ਕੋਈ ਆਵਾਜ਼ ਆਈ ਸੀ ਕਿਸੇ ਨੂੰ ਸਾਢੇ ਕੁ ਚਾਰ ਵਜੇ ਦੇ, ਕੋਈ ਆ- ਆਰੀ ਆਰੀ ਮਾਰਦਾ ਪਿਆ ਕੋਈ ਇਸ ਜਗ੍ਹਾ ਤੇ।
ਹਾਂਜੀ। ਅੱਛਾ।
ਤੇ ਫਿਰ ਉਹ ਮ- ਆਵਾਜ਼ ਵੂਜ਼ ਲਗਾਈ ਕਿਸੇ ਨੇ, ਪਰ ਕੋਈ ਆਇਆ ਨਹੀਂ ਬਾਹਰ।
ਠੀਕ।
ਤੇ ਫਿਰ ਥੋੜ੍ਹੀ ਦੇਰ ਬਾਅਦ ਉਹਨਾਂ ਨੇ ਜਦੋਂ ਅਹ, ਦੇਖਿਆ ਔਰ ਕੈਮਰਾ, ਤੇ ਫਿਰ ਕੈਮਰੇ ਤੋਂ ਬਾਹਰ ਨਿਕਲਦੇ ਪਏ ਸੀ ਉੱਥੋਂ।
ਹੂੰ।
ਦਸ ਮਿੰਟ ਬਾਅਦ ਇੱਕ ਲੜਕਾ ਪਹਿਲਾਂ ਅੰਦਰ ਆਇਆ ਸੀ ਤੇ ਦਸ ਮਿੰਟ ਬਾਅਦ ਹੀ ਬਾਹਰ ਨਿਕਲ ਗਿਆ।
ਇਕੱਲਾ ਲੜਕਾ ਹੈ?
ਸੈਕਿੰਡ ਇੱਕ ਹੋਰ ਲੜਕਾ ਹੈਗਾ ਸੀ, ਉਹ ਇੱਧਰੋਂ ਦੀ ਸ਼ਾਇਦ ਬਾਹਰ ਨਿਕਲ ਕੇ ਇੱਧਰ ਇੱਧਰ ਐਂਟਰ ਨਿਕਲ ਗਿਆ ਇਸ ਰਸਤੇ।
ਠੀਕ। ਤੇ ਅੰਦਰ ਕੌਣ ਰਹਿੰਦਾ ਸੀ?
ਅੰਦਰ ਅੰਕਲ ਇੱਕ ਹੈਗੇ ਸੀ ਵਿਜੇ ਖੰਨਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਸੱਤਰ ਸਾਲ, ਸੱਤਰ ਈਅਰ ਦੇ।
ਤੇ ਬਾਕੀ ਪਰਿਵਾਰ?
ਉਹਨਾਂ ਦੇ ਬਾਹਰ ਹੁੰਦੇ ਆ ਬੇਟੇ ਦੋ।
ਇਹਨਾਂ ਦੇ ਘਰ ਸੀਸੀਟੀਵੀ ਲੱਗੇ ਆ?
ਇਹਨਾਂ ਦੇ ਸੀਸੀਟੀਵੀ ਬਾਹਰ ਗਲੀ ਤੇ ਹੈਗਾ, ਕੋਈ ਵੀ ਖਰਾਬ ਹੈਗਾ। ਤੇ ਲੜਕੀਆਂ ਦੋ ਹੋ ਗਏ ਇਹਨਾਂ ਦੇ ਬਾਹਰ ਰਹਿੰਦੇ, ਲੜਕੀਆਂ ਵੀ ਦੋ, ਉਹ ਵੀ ਬਾਹਰ ਆ, ਮੈਰਿਡ ਹੈਗੇ।
ਹਾਂਜੀ, ਠੀਕ।
ਬਸ ਹੋਰ ਬਾਕੀ ਹੁਣ ਪੁਲਿਸ ਆਈ ਫਿਰ ਬਾਅਦ ਚੋਂ ਅੱਠ ਵਜੇ, ਸਾਢੇ ਅੱਠ ਵਜੇ ਜਦੋਂ ਅਸੀਂ ਤਾਲਾ ਤੁਲਾ ਵੇਖਿਆ ਅੰਦਰ ਕੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਫਿਰ ਟੱਪ ਕੇ ਗਏ ਤੇ ਵੇਖਿਆ ਅੰਦਰ ਪਏ ਹੋਏ ਸੀ, ਡੈਥ ਹੋਈ ਸੀ ਇਹਨਾਂ ਦੀ, ਪਏ ਸੀ ਬੈੱਡ ਦੇ ਨਾਲ ਹੀ, ਮਤਲਬ ਮੂੰਹ ਵਗੈਰਾ ਬੰਨਿਆ ਹੋਇਆ ਸੀ ਇਹਨਾਂ ਦਾ।
ਪੁਲਿਸ ਆਈ?
ਤੇ ਲੁੱਟ ਹੋ ਸਕਦੀ ਹੈ, ਰੰਜਿਸ਼ ਹੋ ਸਕਦੀ ਹੈ ਆਪਣੀ, ਪਤਾ ਨਹੀਂ ਹੈ, ਵੇਖੋ ਕੀ ਹੁੰਦਾ।
ਲੁੱਟ ਦੀ ਨੀਅਤ ਨਾਲ ਕੀਤਾ ਗਿਆ? ਇਹ ਨੌਕਰੀ ਵਗੈਰਾ ਕਰਦੇ ਸੀ?
ਨਹੀਂ ਨਹੀਂ, ਇਹ ਫ੍ਰੀ ਸੀ, ਮਤਲਬ ਘਰ ਹੀ ਸੀ, ਨੌਕਰੀ ਵਗੈਰਾ ਨਹੀਂ ਕਰਦੇ ਸੀ।
ਉਧਰ ਮੌਕੇ ਤੇ ਪਹੁੰਚੀ ਡੀਐਸਪੀ ਪ੍ਰਗਿਆ ਜੈਨ ਨੇ ਦੱਸਿਆ ਕਿ ਮ੍ਰਿਤਕ ਬਜ਼ੁਰਗ ਦਾ ਨਾਮ ਵਿਜੇ ਖੰਨਾ ਹੈ, ਜਿਸ ਦੀ ਉਮਰ ਕਰੀਬ ਪਚੱਤਰ ਸਾਲ ਹੈ, ਜਿਸ ਨੂੰ ਅਣਪਛਾਤਿਆਂ ਦੇ ਵੱਲੋਂ ਮਾਰ ਮੁਕਾ ਦਿੱਤਾ ਗਿਆ।
ਇੱਥੇ ਇੱਕ ਸੀਨੀਅਰ ਸਿਟੀਜ਼ਨ ਨੇ by the name of Vijay Khanna, ਅ, ਉਹਨਾਂ ਦੀ ਜਿਹੜੀ ਹੈਗੀ ਉੱਥੇ ਘਰੇ ਦਰਵਾਜ਼ਾ ਨਹੀਂ ਖੋਲ੍ਹਦੇ ਪਏ, and then immediately the police party reach the spot ਤੇ ਉੱਥੇ ਆ ਕੇ ਸਾਨੂੰ ਇਹ ਪਤਾ ਚੱਲਿਆ ਕਿ ਅ, ਰਾਤ ਵੇਲੇ ਇਹਨਾਂ ਦਾ ਇੱਕ ਮਰਡਰ ਹੀ ਲੱਗਦਾ ਹੈ, ਪ੍ਰਾਈਮਾ ਫੇਸੀ ਉਹ ਮਰਡਰ ਹੋ ਗਿਆ। So we are working on all the leads ਤੇ ਦੇਖਦੇ ਹਾਂ ਜੀ, ਇਹ 'ਚ ਬਹੁਤ ਛੇਤੀ ਕਰ ਲਾਂਗੇ।
ਲੁੱਟ ਲੁੱਟ ਵੀ ਕੀਤੀ ਗਈ ਹੈ ਕਿ?
ਦੇਖੋ ਜੀ, ਹਲੇ ਤੇ ਬਹੁਤ ਪ੍ਰਾਇਮਰੀ ਇੱਕ ਇਨਵੈਸਟੀਗੇਸ਼ਨ ਹੈ, ਤੁਸੀਂ ਵੀ ਸਾਰੇ ਇੱਥੇ ਹੀ ਹੈਗੇ ਹੋ and we have also just arrived, so ਜੋ ਵੀ ਲੀਡਸ ਆਊਗੀ, we are working on all the angles.
ma'am, ਕੀ ਤਰੀਕਾ ਕੀ ਤਰੀਕਾ ਕੀ ਅਪਣਾਇਆ ਉਹਨਾਂ ਨੇ ਮਰਡਰ ਕਰਨ ਦਾ?
ਕਿੰਨੇ ਨੌਜਵਾਨ ਇਸ ਤਰ੍ਹਾਂ ਮੂੰਹ ਮਾ ਬੰਨਿਆ ਗਿਆ ਕਿ ਦੱਸਿਆ ਜਾ ਰਿਹਾ?
We are working on all the angles ਜੀ, ਔਰ ਜੋ ਵੀ ਹੋਗਾ, ਜੋ ਵੀ ਬੰਦਾ ਹੋਗਾ, ਆਪਾਂ ਫੜ ਲਾਂਗੇ।
ਉਮਰ ਕਿੰਨੀ ਹੈ?
ਅੱਛਾ, ਦੋ ਪਾਸਿਓਂ ਐਂਟਰ ਹੋਣ ਦੀ ਕੋਸ਼ਿਸ਼ ਕੀਤੀ ਗਈ, ਇੱਧਰੋਂ ਵੀ ਬਾਰੀ ਟੁੱਟੀ ਹੈ, ਦੂਸਰੇ ਪਾਸੋਂ ਵੀ। ਕਹਿੰਦੇ ਵੀ ਦੋ ਜਣੇ ਆਏ ਸੀ, ਜਿਹੜੇ ਇਲਾਕਾ ਨਿਵਾਸੀ ਕਹਿ ਰਹੇ ਨੇ, ਕੀ ਦੋ ਜਣੇ ਆਏ?
ਦੇਖੋ, ਪ੍ਰਾਈਮਾ ਫੇਸੀ ਫੋਰਸਡ ਐਂਟਰੀ ਲੱਗਦੀ ਪਈ ਹੈ, ਬਟ ਬਾਕੀ ਤੋਂ ਸਾਰਾ ਕੁਝ ਡਿਟੇਲਸ, ਹਰ ਇੱਕ ਕੇਸ 'ਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹੈਗੀਆਂ, ਸੋ ਆਪਾਂ ਹਲੇ ਹਰ ਇੱਕ ਲੀਡ ਤੇ ਵਰਕ ਕਰਦੇ ਪਏ, ਜੋ ਵੀ ਹੁੰਦਾ ਆਪਾਂ ਸ਼ੇਅਰ ਕਰਾਂਗੇ
ਜੀ।
ਉਮਰ
ਇਹਨਾਂ ਦੀ ਉਮਰ ਕਿੰਨੀ ਇਹਨਾਂ ਦੀ
ਤੁਹਾਡੇ।
ਉਮਰ ਕਿੰਨੀ ਹੈ ਤੇ ਬੱਚੇ ਕਿੱਥੇ ਰਹਿੰਦੇ?
ਉਮਰ ਕਿੰਨੀ ਹੈ, ਨਾਮ ਕੀ ਹੈ, ਬੱਚੇ ਕਿੰਨੇ?
ਸੈਵਨਟੀ ਏਟ ਇਅਰਸ ਇਹਨਾਂ ਦੀ ਉਮਰ ਹੈਗੀ। ਇਹਨਾਂ ਦੇ ਬੱਚੇ ਬਾਹਰ ਰਹਿੰਦੇ ਆ ਜੀ, ਇੱਥੇ ਇਕੱਲੇ ਰਹਿੰਦੇ ਸੀ।
ਠੀਕ। ਮੈਡਮ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਜੀ ਇਹੀ ਹੈ ਕਿ ਆਪਾਂ ਕੇਸ ਟ੍ਰੇਸ ਕਰਾਂਗੇ, ਜਿਹੜੇ ਬੰਦਾ ਹੈ ਇਹਦੇ ਅ, ਜੋ ਵੀ ਦੋਸ਼ੀ ਹੈ ਉਹਨੂੰ ਫੜ ਕੇ ਅੰਦਰ ਦੇਵਾਂਗੇ ਜੀ।
ਠੀਕ।
ਮੈਮ, ਪਤਾ ਲੱਗ ਪਿਆ ਕਿੰਨੇ ਨੌਜਵਾਨ ਜਿਹੜੇ ਐਂਟਰ ਹੋਏ ਸੀ?
ਐਜ਼ I said ਕਿ ਬਿਲਕੁਲ ਇੱਕ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ, ਅਭੀ ਅੱਧਾ ਘੰਟਾ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਆਪਾਂ ਕਰਦੇ ਪਏ।
ਵੈਸੇ ਹੁਣ ਤੱਕ ਦੀ ਜਾਂਚ ਦੇ ਵਿੱਚ ਥੋੜਾ ਇਹਨਾਂ ਕੀ ਸਾਹਮਣੇ ਆਇਆ ਕਿ ਮ- ਰੰਜਿਸ਼ ਹੈ ਜਾਂ ਫਿਰ ਲੁੱਟ ਦਾ ਇਰਾਦਾ, ਥੋੜਾ ਬਹੁਤਾ ਕੀ ਪਤਾ
ਥੋੜਾ ਬਹੁਤਾ ਡਿਟੇਲ
ਮੈਂ ਕੋਈ
ਲੱਗਾ?
ਦੱਸ ਦਿਓ।
ਦੇਖੋ, ਪ੍ਰਾਇਮਰੀਲੀ ਇਹੀ ਪਤਾ ਲੱਗਦਾ ਪਿਆ ਕਿ ਫੋਰਸਡ ਐਂਟਰੀ ਹੈ, ਬੰਦੇ ਇੱਕ ਜਾਂ ਦੋ ਵੀ ਹੋ ਸਕਦੇ ਨੇ, ਔਰ ਬਾਕੀ ਜੋ ਵੀ ਇਨਫੋਰਮੇਸ਼ਨ ਆਂਦੀ ਹੈ ਆਪਾਂ ਦੱਸਾਂਗੇ।
ਸਮਾਨ ਕੋਈ ਚੋਰੀ?
ਠੀਕ।
ਡੀਐਸਪੀ ਪ੍ਰਗਿਆ ਜੈਨ ਹੋਰਾਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਵੀ ਛਾਪੇਮਾਰੀ ਜਾਰੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਫਰਾਰ ਹੋਏ ਮੁਲਜ਼ਮਾਂ ਨੂੰ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।